ਮਾਛੀਵਾੜਾ ਸਾਹਿਬ ਵਿਖੇ ਕਾਲੜਾ ਪੈਲਸ ਨੇੜੇ ਵਾਪਰੇ ਸੜਕ ਹਾਦਸੇ 'ਚ ਮਰੀਜ਼ਾਂ ਨੂੰ ਹਸਪਤਾਲ ਲਿਜਾ ਰਹੀ ਐਂਬੂਲੈਂਸ ਦੀ ਫਾਰਚੂਨਰ ਨਾਲ ਟੱਕਰ ਹੋ ਗਈ, ਜਿਸ ਦੇ ਸਿੱਟੇ ਵਜੋਂ ਕਾਰ ਸਵਾਰ ਜ਼ਖਮੀ ਹੋ ਗਿਆ। ਉੱਥੇ ਹੀ ਐਂਬੂਲੈਂਸ ਵਿੱਚ ਸਵਾਰ ਚਾਰ ਮਰੀਜ਼ਾਂ ਤੇ ਡਰਾਈਵਰ ਸਮੇਤ ਤਿੰਨ ਮੁਲਾਜ਼ਮਾਂ ਨੂੰ ਸੱਟਾਂ ਲੱਗੀਆਂ ਨੇ। ਐਂਬੂਲੈਂਸ ਮੁਲਾਜ਼ਮ ਅਰਸ ਨੇ ਦੱਸਿਆ ਕਿ ਉਹ ਖੰਨਾ ਦੇ ਪ੍ਰਾਈਵੇਟ ਹਸਪਤਾਲ ਤੋਂ ਰੈਫਰ ਕੀਤੇ ਮਰੀਜ਼ਾਂ ਦਾ ਹੁਸ਼ਿਆਰਪੁਰ ਤੋਂ ਟੈਸਟ ਕਰਵਾ ਕੇ ਵਾਪਸ ਖੰਨੇ ਪਰਤ ਰਹੇ ਸਨ, ਜਿਸ ਨੂੰ ਡਰਾਈਵਰ ਗੁਰਪ੍ਰੀਤ ਚਲਾ ਰਿਹਾ ਸੀ। ਮਾਛੀਵਾੜਾ ਵੱਲੋਂ ਆ ਰਹੀ ਫਾਰਚੂਨਰ ਨਾਲ ਟੱਕਰ ਹੋ ਗਈ। ਇਹਨਾਂ ਦੋਵੇਂ ਗੱਡੀਆਂ ਦੇ ਆਪਸ ਵਿੱਚ ਹਾਦਸੇ ਦੌਰਾਨ ਐਂਬੂਲੈਂਸ 'ਚ ਬੈਠੇ ਮਰੀਜ਼ ਤੇ ਮੁਲਾਜ਼ਮਾਂ ਨੂੰ ਸੱਟਾਂ ਲੱਗੀਆਂ ਨੇ, ਜਦਕਿ ਕੋਈ ਵੀ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ। ਦੂਸਰੇ ਪਾਸੇ ਫਾਰਚੂਨਰ ਦੇ ਏਅਰ ਬੈਗ ਖੁੱਲ੍ਹ ਜਾਣ ਕਾਰਨ ਚਾਲਕ ਗੁਰਪ੍ਰੀਤ ਸਿੰਘ ਦਾ ਬਚਾਅ ਹੋ ਗਿਆ। ਜ਼ਖਮੀ ਮਰੀਜ਼ਾਂ ਨੂੰ ਦੂਜੀ ਐਂਬੂਲੈਂਸ ਦਾ ਪ੍ਰਬੰਧ ਕਰਕੇ ਖੰਨਾ ਸਿਵਲ ਹਸਪਤਾਲ ਵਿੱਚ ਭੇਜ ਦਿੱਤਾ ਅਤੇ ਕਾਰ ਚਾਲਕ ਨੂੰ ਵੀ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ। ਸ੍ਰੀ ਮਾਛੀਵਾੜਾ ਸਾਹਿਬ ਤੋਂ ਰਾਜਦੀਪ ਸਿੰਘ ਅਲਵੇਲਾ ਦੀ ਰਿਪੋਰਟ।
ਕੰਮ ਕਰਦੇ ਹੋ?
ਮੈਂ ਇੱਕ ਸੌ ਅੱਠ ਐਂਬੂਲੈਂਸ ਦਾ ਡਰਾਈਵਰ ਹਾਂ ਜੀ।
ਕੀ ਨਾਮ ਆ ਤੁਹਾਡਾ?
ਕਮਲਜੀਤ ਸਿੰਘ।
ਜਿਹੜਾ ਐਕਸੀਡੈਂਟ ਹੋਇਆ, ਕੀ ਡਿਟੇਲ ਹੈ ਜੀ?
ਡਿਟੇਲ ਇਹ ਹੈ ਜੀ, ਇਹ ਹੁਸ਼ਿਆਰਪੁਰ ਤੋਂ ਗੱਡੀ ਆ ਰਹੀ ਸੀਗੀ, ਖੰਨੇ ਜਾਣਾ ਸੀ ਨਾ ਆਈਵੀਆਈ ਹਸਪੀਟਲ 'ਚ ਮਰੀਜ਼ ਲੈ ਕੇ। ਹਾਂ, ਗ- ਤੇ ਸਾਨੂੰ ਐਮਰਜੈਂਸੀ ਕਾਲ ਆਈ ਹੈ ਇੱਕ ਸੌ ਅੱਠ ਤੋਂ ਵੀ ਐਂਬੂਲੈਂਸ ਵੱਜੀ, ਉੱਥੇ ਜਾਓ। ਅਸੀਂ ਮੌਜੂਦਾ ਪਹੁੰਚੇ, ਚਾਰ ਮਰੀਜ਼ ਸੀਗੇ, ਅਸੀਂ ਗੱਡੀ 'ਚ ਲੈ ਕੇ ਆਏ।
ਚਾਰਾਂ ਦੀ ਤੇ ਕਿੱਦਾਂ ਹੈਗੀ ਹੈ ਜਿਹੜੀ ਪੋਜੀਸ਼ਨ?
ਠੀਕ ਹੀ ਹੈ ਜੀ ਹਲੇ।
ਕੋਈ ਸੀਰੀਅਸ ਤਾਂ ਨਹੀਂ ਇੰਜਰੀ?
ਨਹੀਂ ਨਹੀਂ, ਇਦਾਂ ਦਾ ਕੋਈ ਮਰੀਜ਼ ਨਹੀਂ ਸੀ।
ਇਹ ਜਿਹੜਾ ਐਕਸੀਡੈਂਟ ਹੋਇਆ ਕਿੱਥੇ ਤੇ ਕਿਹੜੀ ਕਿਹੜੀ ਕਿਹੜੀ
ਇਹ ਮਾਛੀਵਾੜੇ ਤੋਂ ਤਿੰਨ ਕਿਲੋਮੀਟਰ ਬਾਹਰ ਹੋਇਆ, ਰਾਹੋਂ ਰੋਡ ਤੇ।
ਕਿਹੜੀ ਗੱਡੀ ਨਾਲ ਹੋਇਆ?
ਫੋਰਚੂਨਰ ਗੱਡੀ ਨਾਲ ਵੱਜ- ਹੋਇਆ ਐਕਸੀਡੈਂਟ।
ਉਹਦੇ ਵਿੱਚ ਵੀ ਸੀਗਾ ਕੋਈ ਫੋਰਚੂਨਰ ਦੇ ਵਿੱਚ?
ਪਤਾ ਨਹੀਂ, ਉਹਦੀ ਕੋਈ ਆਪਾਂ ਨੂੰ ਇਨਫੋਰਮੇਸ਼ਨ ਨਹੀਂ ਹੈਗੀ ਉਹਦੀ।
ਇਹ ਜਿਹੜੇ ਪੇਸ਼ੈਂਟ ਲੈ ਕੇ ਆਂਦੇ ਨੇ ਤੁਸੀਂ, ਠੀਕ ਨੇ ਸਾਰੇ?
ਹਾਂਜੀ ਹਾਂਜੀ, ਠੀਕ ਹੈ।
ਮੈਂ ਨਾਮ ਦੱਸ ਦਿਓ।
ਡਾਕਟਰ ਮਨਪ੍ਰੀਤ ਕੌਰ।
ਮੈਂ ਇੱਕ ਐਕਸੀਡੈਂਟ ਕੇਸ ਆਇਆ ਜੀ, ਕੀ ਹੈ ਜੀ ਮਾਮਲਾ ਸਾਰਾ?
ਹਾਂਜੀ। ਸਾਡੇ ਕੋਲ ਪੰਜ ਪੇਸ਼ੈਂਟ ਆਏ ਨੇ। ਐਕਸੀਡੈਂਟ ਹੋਇਆ ਆਈਵੀਵਾਈ ਦੀ ਹਸਪੀਟਲ ਦੀ ਐਂਬੂਲੈਂਸ ਦਾ। ਪੇਸ਼ੈਂਟ ਸ਼ਿਫਟ ਹੋ ਰਹੇ ਸੀ ਆਈਵੀਵਾਈ ਹੁਸ਼ਿਆਰਪੁਰ ਤੋਂ ਆਈਵੀਵਾਈ ਖੰਨਾ।
ਤੇ ਐਕਸੀਡੈਂਟ ਕਿੱਥੇ ਹੈ ਜੀ?
ਐਕਸੀਡੈਂਟ ਰਾਹੋਂ ਰੋਡ।
ਤੇ ਕਿੱਦਾਂ ਜੀ ਜਿਹੜੇ ਪੇਸ਼ੈਂਟ ਚਾਰ ਹੈਗੇ, ਕੀ ਕੀ
ਪੇਸ਼ੈਂਟ ਪੇਸ਼ੈਂਟ ਸੀਗੇ, ਉਹਨਾਂ ਦੇ ਵਿੱਚੋਂ ਚਾਰ ਪੇਸ਼ੈਂਟ ਸੀਗੇ ਤੇ ਇੱਕ ਡਰਾਈਵਰ ਹੈ। ਡਰਾਈਵਰ ਫਿਲਹਾਲ ਤਾਂ ਸਟੇਬਲ ਲੱਗ ਰਿਹਾ, ਬਾਕੀ ਇਨਵੈਸਟੀਗੇਸ਼ਨ ਤੋਂ ਬਾਅਦ ਪਤਾ ਲੱਗੇਗਾ।
ਰੈਫਰ ਵਗੈਰਾ ਕੀਤਾ ਜੀ ਉਹਨੂੰ?
ਹਾਂਜੀ, ਇੱਕ ਪੇਸ਼ੈਂਟ ਰੈਫਰ ਕੀਤਾ ਉਹਨਾਂ ਚੋਂ, ਉਹਦਾ ਕਾਰਡੀਅਕ ਦਾ ਪ੍ਰੋਬਲਮ ਲੱਗ ਰਹੀ ਹੈ।
ਇਹਦਾ ਨਾਮ ਵਗੈਰਾ ਹੈ ਜੀ?
ਹਾਂਜੀ, ਇੱਕ ਹੈ ਸੁਰਜੀਤ ਸਿੰਘ, ਜਸਵੀਰ ਸਿੰਘ, ਬਲਵਿੰਦਰ ਕੌਰ, ਪਰਮਜੀਤ ਕੌਰ, ਗੁਰਪ੍ਰੀਤ ਸਿੰਘ ਡਰਾਈਵਰ।
ਇਹ ਕਿਹੜੇ ਹਸਪੀਟਲ ਤੋਂ ਆਏ ਸੀ
ਆਈਵੀਵਾਈ ਹਸਪੀਟਲ ਨਵਾਂ ਸ਼ਹਿਰ।
ਨਵਾਂ ਸ਼ਹਿਰ। ਇਹ ਕਿੱਥੋਂ ਤੋਂ ਕਿੱਥੇ ਜਾ ਰਹੇ ਸੀ ਕਿਸ
ਨਵਾਂ ਸ਼ਹਿਰ ਤੋਂ ਖ- ਖੰਨੇ ਜਾ ਰਹੇ ਸੀ ਆਈਵੀਵਾਈ।
ਤੋਂ ਪਹਿਲਾਂ ਹੀ ਹੋਇਆ ਸਾਰਾ ਕੁਝ।
ਪੇਸ਼ੈਂਟ ਪਹੁੰਚਾਤਾ ਜੀ ਹਸਪੀਟਲ ਚ?
ਐਸਐਚਓ ਸਾਹਿਬ ਆ ਕੇ ਗਏ ਨੇ।
ਅੱਛਾ ਜੀ।
ਜੀ।
ਗਲਤੀ ਕਿਹੜੀ ਕਿਹੜੀ ਗੱਡੀ ਦੀ ਗਲਤੀ ਲੱਗਦੀ? ਕਿਹੜੀ ਗਲਤੀ ਦੀ ਗੱਡੀ ਦੀ?
ਗਲਤੀ ਤਾਂ ਜੇ ਮੌਕੇ ਤੇ ਦੇਖ ਕੇ ਹੀ ਪਤਾ ਲੱਗੂਗਾ ਜੇ ਕੋਈ ਦੇਖਿਆ, ਮੌਕੇ ਤੇ ਦੇਖਿਆ ਸੀ, ਅਜੇ ਕੋਈ ਪਤਾ ਨਹੀਂ ਲੱਗ ਰਿਹਾ।
ਮੌਕੇ ਤੇ ਪਹੁੰਚੇ ਸੀ, ਦੇਖਿਆ ਹੀ ਹੋਣਾ ਤੁਸੀਂ?
ਜਦੋਂ ਗੱਡੀਆਂ ਸਾਈਡ ਤੇ ਕਰਾਈਆਂ, ਉਸ ਤੋਂ ਬਾਅਦ ਦੇਖਾਂਗੇ।
ਕਿੰਨੇ ਕੁ ਐਂਬੂਲੈਂਸ ਐਂਬੂਲੈਂਸ ਕਿੱਥੋਂ ਦੀ ਸੀਗੀ ਜੀ, ਪਤਾ ਜੀ ਕੁਛ?
ਐਂਬੂਲੈਂਸ ਬਾਰੇ ਕਿਸੇ ਨੂੰ ਨਹੀਂ ਪਤਾ, ਨਾ ਗੱਡੀ ਬਾਰੇ ਕਿਸੇ ਨੂੰ ਪਤਾ।
ਅੱਛਾ, ਵੀ ਕਿੱਥੇ ਦੇ ਸੀਗੇ ਜੀ? ਹਾਂਜੀ।
ਇਹਦੇ ਵਿੱਚ ਦੋ ਮਰੀਜ਼ ਸੀਗੇ।
ਜਿਹੜਾ ਗੱਡੀ ਚਲਾ ਰਿਹਾ ਸੀ, ਹੋਰ ਜਣ ਹੋ ਰਹੀ ਨੇ ਮੌਕੇ ਤੇ?
ਨਹੀਂ ਸਰ, ਨਹੀਂ, ਕੋਈ ਨਹੀਂ, ਸਾਨੂੰ ਬੰਦਾ ਨਹੀਂ ਕੋਈ ਮਿਲਿਆ ਹੈਗਾ।
ਕਿੱਥੇ ਦੀ ਇਹ ਫੋਰਚੂਨਰ ਜੀ?
ਪਤਾ ਨਹੀਂ ਸਰ।
ਤੁਸੀਂ ਕਿਹੜੇ ਥਾਣੇ ਤੋਂ ਗਏ?
ਮੈਂ ਮਾਛੀਵਾੜਾ ਸਾਹਿਬ ਤੋਂ।
ਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਐਸਆਈ ਜਗਤਾਰ ਸਿੰਘ।
ਧੰਨਵਾਦ, thank you.